ਦੁੱਖ ਮੇਰੇ ਕੱਟ ਦਿਓ ਕਹੀਂ ਬਾਬੇ
ਨਾਨਕ ਨੂੰ।
ਦੁੱਖ ਮੇਰੇ ਕੱਟ ਦਿਓ
ਕਹੀਂ ਬਾਬੇ ਨਾਨਕ ਨੂੰ।
ਦੁੱਖ ਮੇਰੇ ਕੱਟ ਦਿਓ ਕਹੀਂ। ਆਹਾ। ਦੁੱਖ ਮੇਰੇ ਕੱਟ ਦਿਓ ਕਹੀਂ ਬਾਬੇ
ਨਾਨਕ ਨੂੰ।
ਦੁੱਖ ਮੇਰੇ ਕੱਟ ਦਿਓ
ਕਹੀਂ ਬਾਬੇ ਨਾਨਕ ਨੂੰ।
ਦੁੱਖ ਮੇਰੇ ਕੱਟ ਦਿਓ ਕਹੀਂ। ਆਹਾ। ਦੁੱਖ ਮੇਰੇ ਕੱਟ ਦਿਓ ਕਹੀਂ ਬਾਬੇ
ਨਾਨਕ ਨੂੰ।
ਦੁੱਖ ਮੇਰੇ ਕੱਟ ਦਿਓ
ਕਹੀਂ ਬਾਬੇ ਨਾਨਕ ਨੂੰ।
ਦੁੱਖ ਮੇਰੇ ਕੱਟ ਦਿਓ ਕਹੀਂ। ਆਹਾ। ਦੁੱਖ ਮੇਰੇ ਕੱਟ ਦਿਓ ਕਹੀਂ ਬਾਬੇ
ਨਾਨਕ ਨੂੰ।
ਦੁੱਖ ਮੇਰੇ ਕੱਟ ਦਿਓ
ਕਹੀਂ ਬਾਬੇ ਨਾਨਕ ਨੂੰ।
ਦੁੱਖ ਮੇਰੇ ਕੱਟ ਦਿਓ ਕਹੀਂ। ਆਹਾ। ਦੁੱਖ ਮੇਰੇ ਕੱਟ ਦਿਓ ਕਹੀਂ ਬਾਬੇ
ਨਾਨਕ ਨੂੰ।
ਦੁੱਖ ਮੇਰੇ ਕੱਟ ਦਿਓ
ਕਹੀਂ ਬਾਬੇ ਨਾਨਕ ਨੂੰ।
ਦੁੱਖ ਮੇਰੇ ਕੱਟ ਦਿਓ ਕਹੀਂ। ਆਹਾ। ਦੁੱਖ ਮੇਰੇ ਕੱਟ ਦਿਓ ਕਹੀਂ ਬਾਬੇ
ਨਾਨਕ ਨੂੰ।
ਦੁੱਖ ਮੇਰੇ ਕੱਟ ਦਿਓ
ਕਹੀਂ ਬਾਬੇ ਨਾਨਕ ਨੂੰ।
ਦੁੱਖ ਮੇਰੇ ਕੱਟ ਦਿਓ ਕਹੀਂ। ਆਹਾ। ਦੁੱਖ ਮੇਰੇ ਕੱਟ ਦਿਓ ਕਹੀਂ ਬਾਬੇ
ਨਾਨਕ ਨੂੰ।
ਦੁੱਖ ਮੇਰੇ ਕੱਟ ਦਿਓ
ਕਹੀਂ ਬਾਬੇ ਨਾਨਕ ਨੂੰ।
ਦੁੱਖ ਮੇਰੇ ਕੱਟ ਦਿਓ ਕਹੀਂ। ਆਹਾ।
ਦੁੱਖ ਮੇਰੇ ਕੱਟ ਦਿਓ ਕਹੀਂ ਬਾਬੇ
ਨਾਨਕ ਨੂੰ।
ਦੁੱਖ ਮੇਰੇ ਕੱਟ ਦਿਓ
ਕਹੀਂ ਬਾਬੇ ਨਾਨਕ ਨੂੰ।
ਦੁੱਖ ਮੇਰੇ ਕੱਟ ਦਿਓ ਕਹੀਂ। ਆਹਾ। ਦੁੱਖ ਮੇਰੇ ਕੱਟ ਦਿਓ ਕਹੀਂ ਬਾਬੇ
ਨਾਨਕ ਨੂੰ।
ਦੁੱਖ ਮੇਰੇ ਕੱਟ ਦਿਓ
ਕਹੀਂ ਬਾਬੇ ਨਾਨਕ ਨੂੰ।
ਦੁੱਖ ਮੇਰੇ ਕੱਟ ਦਿਓ ਕਹੀਂ। ਆਹਾ। ਦੁੱਖ ਮੇਰੇ ਕੱਟ ਦਿਓ ਕਹੀਂ ਬਾਬੇ
ਨਾਨਕ ਨੂੰ।
ਦੁੱਖ ਮੇਰੇ ਕੱਟ ਦਿਓ
ਕਹੀਂ ਬਾਬੇ ਨਾਨਕ ਨੂੰ।
ਦੁੱਖ ਮੇਰੇ ਕੱਟ ਦਿਓ ਕਹੀਂ। ਆਹਾ। ਦੁੱਖ ਮੇਰੇ ਕੱਟ ਦਿਓ ਕਹੀਂ ਬਾਬੇ
ਨਾਨਕ ਨੂੰ।
ਦੁੱਖ ਮੇਰੇ ਕੱਟ ਦਿਓ
ਕਹੀਂ ਬਾਬੇ ਨਾਨਕ ਨੂੰ।
ਦੁੱਖ ਮੇਰੇ ਕੱਟ ਦਿਓ ਕਹੀਂ। ਆਹਾ। ਦੁੱਖ ਮੇਰੇ ਕੱਟ ਦਿਓ ਕਹੀਂ ਬਾਬੇ
ਨਾਨਕ ਨੂੰ।
ਦੁੱਖ ਮੇਰੇ ਕੱਟ ਦਿਓ
ਕਹੀਂ ਬਾਬੇ ਨਾਨਕ ਨੂੰ।
ਦੁੱਖ ਮੇਰੇ ਕੱਟ ਦਿਓ ਕਹੀਂ। ਆਹਾ। ਦੁੱਖ ਮੇਰੇ ਕੱਟ ਦਿਓ ਕਹੀਂ ਬਾਬੇ
ਨਾਨਕ ਨੂੰ।
ਦੁੱਖ ਮੇਰੇ ਕੱਟ ਦਿਓ
ਕਹੀਂ ਬਾਬੇ ਨਾਨਕ ਨੂੰ।
ਦੁੱਖ ਮੇਰੇ ਕੱਟ ਦਿਓ ਕਹੀਂ। ਆਹਾ। ਦੁੱਖ ਮੇਰੇ ਕੱਟ ਦਿਓ ਕਹੀਂ ਬਾਬੇ
ਨਾਨਕ ਨੂੰ।
ਦੁੱਖ ਮੇਰੇ ਕੱਟ ਦਿਓ
ਕਹੀਂ ਬਾਬੇ ਨਾਨਕ ਨੂੰ।
ਦੁੱਖ ਮੇਰੇ ਕੱਟ ਦਿਓ ਕਹੀਂ। ਆਹਾ।
ਦੁੱਖ ਮੇਰੇ ਕੱਟ ਦਿਓ ਕਹੀਂ ਬਾਬੇ
ਨਾਨਕ ਨੂੰ।
ਦੁੱਖ ਮੇਰੇ ਕੱਟ ਦਿਓ
ਕਹੀਂ ਬਾਬੇ ਨਾਨਕ ਨੂੰ।
ਦੁੱਖ ਮੇਰੇ ਕੱਟ ਦਿਓ ਕਹੀਂ। ਆਹਾ। ਦੁੱਖ ਮੇਰੇ ਕੱਟ ਦਿਓ ਕਹੀਂ ਬਾਬੇ
ਨਾਨਕ ਨੂੰ।
ਦੁੱਖ ਮੇਰੇ ਕੱਟ ਦਿਓ
ਕਹੀਂ ਬਾਬੇ ਨਾਨਕ ਨੂੰ।
ਦੁੱਖ ਮੇਰੇ ਕੱਟ ਦਿਓ ਕਹੀਂ। ਆਹਾ। ਦੁੱਖ ਮੇਰੇ ਕੱਟ ਦਿਓ ਕਹੀਂ ਬਾਬੇ
ਨਾਨਕ ਨੂੰ।
ਦੁੱਖ ਮੇਰੇ ਕੱਟ ਦਿਓ
ਕਹੀਂ ਬਾਬੇ ਨਾਨਕ ਨੂੰ।
ਦੁੱਖ ਮੇਰੇ ਕੱਟ ਦਿਓ ਕਹੀਂ। ਆਹਾ। ਦੁੱਖ ਮੇਰੇ ਕੱਟ ਦਿਓ ਕਹੀਂ ਬਾਬੇ
ਨਾਨਕ ਨੂੰ।
ਦੁੱਖ ਮੇਰੇ ਕੱਟ ਦਿਓ
ਕਹੀਂ ਬਾਬੇ ਨਾਨਕ ਨੂੰ।
ਦੁੱਖ ਮੇਰੇ ਕੱਟ ਦਿਓ ਕਹੀਂ। ਆਹਾ।